ਗੱਲ ਸਾਰੀ ਗੱਲ ਕੋਈ ਨਹੀਂ ਹੋਈ ਸਿਰਫ ਗੁੱਡੀ ਗੁੱਡੀ ਤੋਂ ਗੱਲ ਹੋਈ ਆ ਗੁੱਡੀ ਵਧਾਉਂਦੇ ਇਹ ਮੁੰਡੇ ਤੇ ਉਹਨਾਂ ਦੀ ਗੁੱਡੀ ਵੱਡੀ ਗਈ ਆ ਇਹ ਸਾਡੀ ਗੁੱਡੀ ਵੱਡੀ ਗਈ ਤੇ ਇਹਨਾਂ ਚੰਗਰਾ ਮਾਰੀਆਂ ਉਹਨਾਂ ਦੀ ਗੁੱਡੀ ਵੱਡੀ ਗਈ ਤੇ ਇਹਨਾਂ ਸਾਡੇ ਬੰਦਿਆ ਚੰਗਰਾ ਮਾਰੀ ਆ ਵੀ ਆਈ ਵੋਈ ਕੀਤੀ ਆ ਇੱਥੋਂ ਉਹਨਾਂ ਰੋੜੇ ਚਲਾਉਣੇ ਚਾਲੂ ਕਰਤੇ ਗੱਲ ਕੱਢਤੀ ਤੇ ਰੋੜੇ ਚਲਾਉਣੇ ਚਾਲੂ ਕਰਤੇ ਤੇ ਸਾਡੇ ਘਰ ਦਾ ਸਾਰ ਸਾਰਾ ਕੁਛ ਹੀ ਤੋੜ ਪਨ ਗਏ ਸਾਰੇ ਇੱਕ ਚੀਜ਼ ਨਹੀਂ ਸਾਡੇ ਘਰ ਦੀ ਛੱਡੀ ਸਾਰਾ ਕੁਛ ਐਲ ਸੀ ਡੀ ਸਾਡੀ ਲਿਮਾਰੀ ਕੀ ਵਾਸ਼ਿੰਗ ਮਸ਼ੀਨਾਂ ਭਾਂਡਾ ਸ਼ਨਾ ਇਹ ਇਹ ਤੇ ਲੈ ਕੇ ਜਿੱਥੇ ਸਾਰੀਆਂ ਚੀਜ਼ਾਂ ਹੀ ਤੋੜ ਪਾ ਦਿੱਤੀਆਂ ਵਾ ਸਾਡੇ ਘਰੇ 50000 ਰੁਪਏ ਸੀ ਖਾੜੀ ਗੁੜੀਆ ਦਾ ਵਿਆਹ ਦਿੱਤਾ ਵਾ ਦੂਸਰੇ ਮਹੀਨੇ ਦੇ ਵਿੱਚ ਵਿਆਹ ਆ ਦੋ ਛਾਪਾਂ ਆ ਸਾਡੀਆਂ ਵੀ ਉਹਨੇ ਜਿੰਦਰਾ ਤੋੜ ਕੇ ਸਾਡੀਆਂ ਕੱਢ ਲਈਆਂ ਵਾ ਤੇ ਸਾਡੀਆਂ ਪੈਸੇ ਵੀ ਸਾਡੇ ਕੱਢ ਲਿਆ ਸਾਡੇ ਘਰ ਦਾ ਸਭ ਕੁਝ ਤੋੜ ਪੰਦ ਤਾਂ ਅਸੀਂ ਸਿਰਫ ਆਪਣੇ ਬੱਚੇ ਬਚਾਏ ਆ ਬੜੀ ਮੁਸ਼ਕਲ ਨਾਲ ਅਸੀਂ ਹੋਰ ਘੜ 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 ਦਾ ਹੋਰ ਇਹਨਾਂ ਦੇ ਘਰ ਦਾ ਵਾ ਇਹਨਾਂ ਚਾਰ ਪੰਜ ਘਰ ਸਾਡੇ ਇਹਨਾਂ ਦਾ ਆਟੋ ਆਟੋ ਭੰਨਦਾ ਵਿਚਾਰਿਆਂ ਦਾ ਇਹ ਇਹਨਾਂ ਦਾ ਵਿਚਾਰਾਂ ਦਾ ਕੋਈ ਕਸੂਰ ਨਹੀਂ ਆ ਇਹਨਾਂ ਦਾ ਭਾਜੀ ਹੁਣਾਂ ਦਾ ਆਏ 100 ਮੁੰਡਾ ਹੈ ਭਾਜੀ ਇਹ ਹੈਪੀ ਨੇ ਤੇ ਲੱਖਾਂ ਤੇ ਇੱਕ ਅਜੀ ਪਾਲਿਆ ਤੇ ਦੋ ਇਹਨਾਂ ਦੇ ਦੋਤੇ ਆ ਇਹਨਾਂ ਨੇ ਮੁੰਡੇ ਸੱਦੇ ਹੈਪੀ ਨੇ ਮੁੰਡੇ ਸੱਦੇ ਬਾਹਰੋਂ ਉਹਨਾਂ ਕੋ ਕੁਰਬਾਨਾ ਸੀ ਉਹਨਾਂ ਫੈਰਫੂਰ ਵੀ ਕੱਢੇ ਆ ਤੇ ਕੁਰਬਾਨਾ ਸੀ ਦਾਤਰ ਦੂਤਰ ਹੀ ਉਹਨਾਂ ਕੋ ਤੇ ਅਸੀਂ ਸਰ ਵੇਖਦੇ ਰਹੇ ਲੋਕ ਕੇ ਭਰਾ ਸਾਡੇ ਬੰਦੇ ਘਰੇ ਨਹੀਂ ਹੈਗੇ ਤੇ ਅਸੀਂ ਲੋਕੇ ਵੇਂਦੇ ਰਹੇ ਆ ਸਰ ਨਹੀਂ ਸਾਡੇ ਬੰਦੇ ਜਿਹਦੋਂ ਉਹਨਾਂ ਫੇਰ ਨੁਕਸਾਨ ਕੀਤਾ ਵਾ ਫੇਰ ਇਹ ਵੀ ਗਏ ਆ ਇਹ ਗੱਲ ਚਲੋ ਇਹਨਾਂ ਨੇ ਵੀ ਪਹਿ ਪਰ ਉਹਨਾਂ ਨੇ ਸਾਡੇ ਨਾਲ ਬਹੁਤ ਪਹਿਲ ਕੀਤੀ ਆ ਪਹਿਲਾਂ ਸਾਡੇ ਨਾਲ ਤੇ ਅਸੀਂ ਤਾਂ ਸਿਰਫ ਆਪਣੇ ਬੱਚੇ ਲੈ ਕੇ ਕਿਸੇ ਦੇ ਘਰ ਲੋਕੇ ਰਹੇ ਆ ਤੇ ਆਪਣੇ ਬੱਚੇ ਬਚਾਏ ਆ ਹਾਂ ਜੀ ਮੋਟਰਸਾਈਕਲ ਵੀ ਸਾਡੇ 4-5 ਭੰਤੇ ਆ ਅਹੀਂ ਸਰ ਇਹੋ ਮੰਗ ਕਰਦੇ ਆ ਇਹ ਹੈਪੀ ਨੂੰ ਸਜ਼ਾ ਹੋਣੀ ਚਾਹੀਦੀ ਕੜੀ ਤੇ ਕੜੀ ਹਾਨੂੰ ਸਿਰਫ ਇਨਸਾਫ ਮਿਲਣਾ ਚਾਹੀਦਾ ਸਾਡੀ ਹੱਥ ਜੋੜ ਕੇ ਬੇਨਤੀ ਆ ਉਹਨਾਂ ਨੇ ਹੀ ਖਿਲਾਰੇ ਆ ਸਰ ਉੱਤੋਂ ਮੌਂਟੀ ਤੇ ਰੋੜੇ ਮਾਰਦੇ ਰਹੇ ਆ ਪੀ ਉੱਤ ਰੋੜੇ ਸਾਡੀ ਕੁੜੀਆਂ ਲੀੜੇ ਕੱਪੜੇ ਲਾਉਣ ਗਈ ਆ ਕੋਠੇ ਤੋਂ ਬਾਅਦ ਚ ਸਾਡੀ ਮਮੀ ਜੀ ਆ ਬਜ਼ੁਰਗ ਉਹਨਾਂ ਦੇ ਵੀ ਉਹਨਾਂ ਰੋੜੇ ਚ ਲਾਏ ਆ ਉਹਨਾਂ ਨੇ ਸਾਨੂੰ ਗਾਲ ਮੰਦਾ ਸਾਡੀਆਂ ਕੁੜੀਆਂ ਨੂੰ ਗੰਦੀਆਂ ਮੰਦੀਆਂ ਗਾਲਾਂ ਉਹਨਾਂ ਕੱਢੀਆਂ ਆ ਅਹੀਂ ਸਰ ਇਹੋ ਮੰਗ ਕਰਦੇ ਸਾਨੂੰ ਸਿਰਫ ਇਨਸਾਫ ਮਿਲਣਾ ਚਾਹੀਦਾ ਵਾ ਇਹ ਹੈਪੀ ਨੂੰ ਤੇ ਲਖੇ ਨੂੰ ਇਹਨਾਂ ਨੂੰ ਇੱਕ ਵਾਰੀ ਸਾਨੂੰ ਇਨਸਾਫ ਦੋ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਆ ਬਾਕੀ ਅਹੀਂ ਕੀ ਨਾਮ ਪਾਜੀ ਮੇਰਾ ਨਾਮ ਰਣਜੀਤ ਕੌਰ ਹੈ ਪਿੰਡ ਰਾਮੂ ਵਾਲ ਕੀ ਗੱਲ ਹੋਈ ਗੱਲ ਆਏ ਇਹਨਾਂ ਮਤਲਬ ਕਿ ਪਹਿਲਾਂ ਗੁੱਡੀਆਂ ਤੇ ਵਧਾਉਂਦੇ ਸੀ ਆਈ ਤਲੇ ਕੱਪੜੇ-ਕਪੜੇ ਧੋਣਦੇ ਆ ਮਮੀ ਮੇਰਾ ਘਰ ਵਾਲਾ ਨਹੀਂ ਕਰ ਰਿਹਾ ਉਹ ਚੂਲਿਆਂ ਤੇ ਜਾ ਹੀ ਇਹ ਬਾਅਦ ਵਿੱਚ ਨਾ ਇਦਾਂ ਚਾਂਗਰਾ ਮਾਰ ਲਾਪੇ ਤੇ ਸਾਡਾ ਦੋ ਦਿਨ ਕਿਹਾ ਕਿ ਚਾਂਗਰਾ ਨਹੀਂ ਮਾਰਨੀਆ ਤੂੰ ਇਦਾਂ ਗੁੱਡੀਆਂ ਵਧਾਓ ਇਹਨਾਂ ਨੇ ਜਿਹੜਾ ਲੱਖਾ ਭਈ ਆਣਾ ਮਤਲਬ ਕਿ ਦੂਜੀ ਪਾਰਟੀ ਦਾ ਉਹਨੇ ਫੜ ਕੇ ਸਾਡੇ ਮੁੰਡੇ ਨੂੰ ਗਾਲ ਕੱਢੀ ਕੁੜੀ ਦੀ ਫਿਰ ਇਹਨਾਂ ਮਗਰ ਉਸੇ ਵਾਲੇ ਰੋੜੇ ਮਾਰਨੇ ਚਾਲੂ ਕੀਤੇ ਆ ਚਾਲੂ ਕਿੱਥੇ ਬਾਅਦ ਵਿੱਚ ਇਹ ਆਣ ਕੇ ਸਾਡੇ ਆਵੇ ਆਂਦੀ ਇੱਧਰ ਲੈ ਬੈਕਸਾਈਡ ਨੰਗੇ ਹੋ ਕੇ ਫਿਰ ਉਸੇ ਵਾਲੇ ਫਿਰ ਇਹਨਾਂ ਨੇ ਆਣ ਕੇ ਨਾ ਉੱਪਰ ਫਿਰ ਸਾਡੇ ਮੁੰਡਿਆਂ ਦੇ ਗਾਲ ਪਾਏ ਮੁੰਡਿਆਂ ਦੇ ਸਿਰ 'ਚ ਘੜੇ ਕੁੜੇ ਮਾਰੇ ਉਸ ਤੋਂ ਬਾਅਦ ਸਾਡੀ ਫਿਰ ਇਹਨਾਂ ਰਾਤ ਤੋੜਪੰਨ ਕੀਤੀ ਆ ਇਹ ਹੈਗੇ ਭਾਜੀ 100 ਬੰਦੇ ਮੁੰਡੇ ਸੀ ਬਹੁਤ ਮੁੰਡੇ ਚੜੇ ਉੱਤੇ ਕੋਟੇ ਦੇ ਪਿੰਡ ਦੇ ਵਿੱਚੋਂ ਵੀ ਬਹੁਤ ਚੜੇ ਇਹਨਾਂ ਦੇ ਇੱਕ ਦਾ ਨਾ ਰੋਹਿਤ ਇੱਕ ਦਾ ਨਾ ਰੋਬਣ ਤੇ ਮੋਹਿਤ ਤੇ ਇੱਕ ਲੱਖਾ ਭਈਆ ਦੋਂ ਗਰਜੀਤ ਜੱਗਾ ਮਿੱਟਣ ਸਤਨਾਮ ਕਮਾ ਕਮਾ ਕਮੇ ਦਾ ਮੁੰਡਾ ਵਾ ਹਾਂਜੀ ਇਹਨਾਂ ਕੋਲ ਕਿਰਪਾਨਾਂ ਤੇ ਦਾਤਰੀ ਭਾਜੀ ਕਿਰਪਾਨਾਂ ਤੇ ਦਾਤਰੀ ਨਹੀਂ ਜਾ ਚੁੱਪ ਕਰ ਜੋ ਰੌਲਾ ਨਾ ਪਾਓ ਕਿਰਪਾਨਾਂ ਤੇ ਦਾਤਰੀ ਇਹਨਾਂ ਦੇ ਕੋਲ ਤੇ ਆਏ ਇਹਨਾਂ ਨੂੰ ਡੱਕਦੇ ਆ ਵੀ ਇਹ ਕੰਮ ਨਹੀਂ ਕਰਦੇ ਨਾ ਇਹ ਚਿੱਟਾ ਵੇਚਦੇ ਸ਼ਰਾਬ ਵੇਚਦੇ ਹੱਟ ਲੱਗ ਗਏ ਆ ਜਿਹੜੀ ਮਤਲਬ ਕਿ ਛੜਕ ਬਾਂਡੇ ਨਾ ਮੇਨ ਆ ਉਹ ਤੋਂ ਇਹ ਮੁੰਡੇ ਜਿਹੜੇ ਆ ਨਾ ਇਕੱਠੇ ਹੋ ਕੇ ਇਹ ਸਰੀਆਂ ਚੁੱਕ ਚੁੱਕ ਕੇ ਰਾਤ ਨੂੰ ਤੇ ਵੇਚਦੇ ਆ ਅਸੀਂ ਇਹ ਕੰਮ ਨਹੀਂ ਖੋਣ ਦੇਣਾ ਇੱਥੇ ਇਹੋ ਗੱਲ ਹੋਈ ਬਾਅਦ ਚ ਜਦੋਂ ਇਹਨਾਂ ਕੋਠੇ ਦੇ ਉੱਤੇ ਜਦੋਂ ਚੜੇ ਆਣ ਕੇ ਸਾਡੇ ਸਤਬਰ ਨੂੰ ਆਣ ਕੇ ਪਹਗੇ ਫਿਰ ਇਹ ਇਨਾਂ ਜੋ ਲੱਗੇ ਚੀਜ਼ਾਂ ਹੀ ਤੋੜੀ ਗਏ ਜੋ ਗੱਡੀ ਆ ਉਹ ਨਾ ਉਹ ਤੋੜੀ ਸਾਰੇ ਕਰਕੇ ਪਾਜੀ ਨਾਲੇ ਪੈ ਵੀ ਘੜੀ ਕਰ ਲੈਗੇ ਇੱਕ ਗੋਰਾ ਇੱਕ ਲੱਬਾ ਏ ਇੱਕ ਗੋਰਾ ਇੱਕ ਜੱਟ ਗੋਪੀ ਸਵੇਰੇ ਆਏ ਰਾਤ ਆਏ ਉਹਨਾਂ ਪਰ ਸਾਡੇ ਹੀ ਮੁੰਡਿਆਂ ਮੜਿਆਂ ਨੂੰ ਮਾਰ ਮੋੜ ਕੇ ਚਲ ਗਏ ਜਿਹੜੇ ਸਾਡੇ ਨੇ ਕਰੇ ਬੱਚੇ ਹਾਂਜੀ ਲੱਗੀਆਂ ਹਸਤਾਲ ਇੱਕ ਕਾਸ਼ ਦੇ ਆ ਇੱਕ ਕਾਸ਼ ਦੇ ਡੈਡੀ ਦੇ ਆ ਇੱਕ ਸਾਡੀ ਕੁੜੀ ਆ ਦੇ ਆ ਇਹ ਪਿੰਡ ਰੰਮੂ ਵਾਲ ਤੋਂ ਇੱਕ ਕੰਟਰੋਲ ਰੂਮ ਤੋਂ ਬਜਰੀਆ ਇੱਕ ਕਾਲ ਰੀਸੀਵ ਹੋਈ ਵੀ ਪਿੰਡ 'ਚ ਝਗੜਾ ਹੋ ਰਿਹਾ ਪਹਿਲਾਂ ਝਗੜਾ ਹੋ ਰਿਹਾ ਪਹਿਲਾਂ ਮੁਲਾਜ਼ਮ ਗਏ ਜਾ ਕੇ ਸੌਟ ਆਊਟ ਕਰ ਆਏ ਸੀ ਫਿਰ ਜਾ ਕੇ ਮੌਕਾ ਵੇਖਿਆ ਗਿਆ ਜਾ ਕੇ ਸ਼ਾਮ ਰਾਤ ਦੋਵੇਂ ਪਾਰਟੀਆਂ ਝਗੜਾ ਆਇਆ ਦੋਵੇਂ ਪਾਰਟੀਆਂ ਦੋ ਪਾਰਟੀਆਂ ਹੀ ਦੋਵਾਂ ਪਾਰਟੀਆਂ ਦੇ ਦੋਵਾਂ ਘਰਾਂ ਦਾ ਨੁਕਸਾਨ ਹੋਇਆ ਜਿਨ੍ਹਾਂ ਨੂੰ ਰਾਤ ਮੌਕਾ ਵੇਖ ਕੇ ਰਾਤ ਇਹਨਾਂ ਨੂੰ ਸਵੇਰ ਰਾਤ ਦਾ ਕਹਿ ஸ்டੇਟਮੈਂਟ ਦਰਜ ਕਰਾਉਣ ਵਾਸਤੇ ਜਿਹੜੇ ਇਹਦਾ ਸਟੇਟਮੈਂਟ ਦਰਜ ਕਰਾਉਣਗੇ ਜਿਵੇਂ ਸਟੇਟਮੈਂਟ ਦਰਜ ਕਰਾਉਣਗੇ ਜੋ ਕਰਾਉਣਗੇ ਉਹਦਾ ਬੰਦੀ ਕਾਰਵਾਈ ਕੀਤੀ ਜਾਊਗੀ ਤਾਂ ਉਹਨਾਂ ਨੂੰ ਨੁਕਸਾਨ ਆਇਆ ਕਰ ਰਹੀ ਸੀ ਭੰਤੌਰ ਦੀ ਘਰ ਦੇ ਵਿੱਚ ਫਰਿੱਜ ਫਰੂਜ ਮਾੜਾ ਮਾੜਾ ਜਿਹੜਾ ਨੁਕਸਾਨ ਹੋਇਆ ਵਾ ਇੱਕ ਵਾਰ ਬਾਈਕ ਬੂਕ ਦਾ ਤੇ ਜੋ ਸਾਰਾ ਮੌਕਾ ਸਾਰੀ ਵੀਡੀਓਗ੍ਰਾਫੀ ਤੇ ਬੰਦੀ ਕਾਰਵਾਈ ਕੀਤੀ ਜਾਊਗੀ ਸੀਨੀਅਰ ਅਫਸਰਾਂ ਦੇ ਸਾਰੇ ਧਿਆਨ ਵਿੱਚ ਹੈ ਜੀ ਝਗੜੇ ਦਾ ਕਾਰਨ ਕੀ ਹੈ ਝਗੜੇ ਦਾ ਕਾਰਨ ਬਸ ਇੱਕ ਪਤੰਗਬਾਜ਼ੀ ਦੇ ਕਰਕੇ ਝਗੜਾ ਹੋਇਆ ਪਤੰਗਬਾਜ਼ੀ ਦੇ ਜਿੱਦਾਂ ਬੋਵਾ ਹੋ ਜਾਂਦੀ ਹੈ ਬੋਵਾ ਇਦਾਂ ਬੜਕਾ ਬੁੜਕਾ ਮੰਨਦੇ ਕੋਈ ਬਸ ਇਹੀ ਨਿਗੇ ਨਿਗੇ ਜਿਹੜੇ ਸ਼ਰਾਤੀਆਂ ਸਨ ਕਰਕੇ ਹੋਇਆ ਨਿਗੇ ਨਿਗੇ ਉਹ ਤੁਹਾਡੇ ਕੋਲ ਕੀ ਕਹਿੰਦੇ ਜੋ ਜਿੱਦਾਂ ਸਟੇਟਮੈਂਟ ਹੋਊਗੀ ਉਦਾਂ ਦੀ ਬੰਦੀ ਕਾਰਵਾਈ ਕੀਤੀ ਜਾਊਗੀ ਜੋ ਮੌਕੇ ਦੇਲਾ ਧੰਮਦਾਰ